ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਫਿਜ਼ੀਕਲ ਟ੍ਰਾਇਲ ਦੇ ਬਾਰੇ। ਬਹੁਤ ਸਾਰੇ ਬੱਚੇ ਜਿਹੜੀ ਗਲਤੀ ਕਰਨਗੇ ਤੇ ਪਿਛਲੇ ਸਾਲ ਜਿਨ੍ਹਾਂ ਨੇ ਗਲਤੀ ਕੀਤੀ ਆ, ਉਹਦੀ ਵਜ੍ਹਾ ਕਰਕੇ ਉਹ ਭਰਤੀ ਨਹੀਂ ਹੋ ਪਾਏ ਹੈਗੇ। ਤਾਂ ਕੀ ਆ ਉਹ ਰੀਜ਼ਨ, ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦੱਸਦਾ। ਉਹ ਇੱਕ ਗਲਤੀ ਜਿਹੜੀ ਕਿ ਤੁਹਾਨੂੰ ਪੂਰਾ ਸਾਲ, ਤੁਹਾਡੇ 1 ਸਾਲ, 2 ਸਾਲ ਤੁਹਾਡੇ ਉਹ ਖਰਾਬ ਕਰ ਦਿੰਦੀ ਹੈ, ਉਸ ਗਲਤੀ ਬਾਰੇ ਦੱਸਣਾ ਚਾਹੁੰਦਾ। ਉਹ ਹੈ ਤੁਹਾਡਾ ਜਦੋਂ ਤੁਸੀਂ ਪੇਪਰ ਦੇ ਕੇ ਆਪਣੇ ਘਰਾਂ ਦੇ ਵਿੱਚ ਬਹਿ ਜਾਂਦੇ ਹੋ, ਠੀਕ ਹੈ, ਤੇ ਵੇਟ ਕਰਦੇ ਹੋ ਤੁਸੀਂ ਰਿਜ਼ਲਟ ਦੀ। ਜੇ ਤੁਸੀਂ ਰਿਜ਼ਲਟ ਦੀ ਗੱਲ ਕਰਦੇ ਹੋ ਤਾਂ ਜੇ ਮੈਂ ਕਹਾਂ ਕਿ 2024 ਦੇ ਵਿੱਚ ਜਦੋਂ ਰਿਜ਼ਲਟ ਆਇਆ ਸੀ, ਰਿਜ਼ਲਟ ਆਉਣ ਤੋਂ ਬਾਅਦ ਕਿੰਨੇ ਦਿਨ ਮਿਲੇ ਸੀਗੇ ਫਿਜ਼ੀਕਲ ਟ੍ਰਾਇਲ ਲਈ? ਸਿਰਫ 5 ਦਿਨ। 5 ਦਿਨ ਤੋਂ ਬਾਅਦ ਫਿਜ਼ੀਕਲ ਟ੍ਰਾਇਲ ਲੈ ਲਿਆ ਸੀਗਾ। ਇਦਾਂ ਹੀ ਪਿਛਲੇ ਸਾਲ ਹੋਇਆ, ਹਫਤੇ 10 ਦਿਨ ਦਾ ਟਾਈਮ ਦਿੱਤਾ ਗਿਆ ਸੀਗਾ ਸਿਰਫ ਫਿਜ਼ੀਕਲ ਟ੍ਰਾਇਲ ਦੇ ਲਈ। ਤਾਂ ਤੁਹਾਨੂੰ ਇੱਦਾਂ ਲੱਗਦਾ ਹੁੰਦਾ ਕਿ ਪੰਜਾਬ ਪੁਲਿਸ ਜਦੋਂ ਰਿਜ਼ਲਟ ਆ ਗਿਆ, ਉਸ ਤੋਂ ਬਾਅਦ ਤੁਹਾਨੂੰ ਟਾਈਮ ਦੇਗੀ 2 ਮਹੀਨੇ, 3 ਮਹੀਨੇ, 6 ਮਹੀਨੇ, ਕਿ ਉਸ ਤੋਂ ਬਾਅਦ ਤੁਸੀਂ ਫਿਜ਼ੀਕਲ ਪ੍ਰਪੇਅਰ ਹੋ। ਨਹੀਂ ਜੀ, ਇਹ ਤੁਹਾਡਾ ਜੇ ਤੁਸੀਂ ਇਸ ਤਰ੍ਹਾਂ ਸੋਚ ਰਹੇ ਹੋ ਤਾਂ ਬਹੁਤ ਵੱਡੀ ਤੁਹਾਡੀ ਇੱਕ ਇਹ ਸਿੱਲੀ ਮਿਸਟੇਕ ਆ ਤੇ ਉਹ ਸਿੱਲੀ ਮਿਸਟੇਕ ਤੁਹਾਨੂੰ ਹਰਜਾਨਾ ਜਿਹੜਾ ਉਹਦਾ ਖਾਮਿਆਜ਼ਾ ਵੱਡਾ ਭੁਗਤਣਾ ਪੈਂਦਾ ਹੈ। ਫਿਰ ਤੁਸੀਂ ਬਾਅਦ ਦੇ ਵਿੱਚ ਸਰਕਾਰਾਂ ਨੂੰ ਦੋਸ਼ ਦਿੰਦੇ ਹੋ ਕਿ ਉਹਨਾਂ ਨੇ ਟਾਈਮ ਨਹੀਂ ਦਿੱਤਾ ਹੈਗਾ, ਲੌਂਗ ਜੰਪ ਨੂੰ ਇਹ ਸੀਗਾ, ਹਾਈ ਜੰਪ ਨੂੰ ਇਹ ਸੀਗਾ, ਰਨਿੰਗ ਨੂੰ ਇਹ ਸੀਗਾ, ਬਹੁਤ ਸਾਰੀ ਚੀਜ਼ਾਂ ਹੋ ਜਾਂਦੀਆਂ ਨੇ। ਬਟ ਹੁਣ ਆਹ ਟਾਈਮ ਹੈ ਜਦੋਂ ਤੁਸੀਂ ਐਗਜ਼ਾਮ ਦੇ ਚੁੱਕੇ ਹੋ ਤੇ ਐਗਜ਼ਾਮ ਦੇ ਨਾਲ ਨਾਲ ਹੁਣ ਤੁਹਾਨੂੰ ਪਤਾ ਹੈ ਕਿ ਤੁਹਾਡਾ ਜੋ ਸੈਕੰਡ ਸਟੈਪ ਹੈ, ਉਹ ਹੈ ਤੁਹਾਡਾ ਫਿਜ਼ੀਕਲ। ਜੇ ਤੁਸੀਂ ਫਿਜ਼ੀਕਲ ਫਿੱਟ ਰਹੋਗੇ, ਫਿਜ਼ੀਕਲ ਆਪਣਾ ਹੁਣੇ ਤੋਂ ਤੁਸੀਂ ਸਟਾਰਟ ਰੱਖੋਗੇ, ਜੋ ਤੁਹਾਡੇ ਫਿਜ਼ੀਕਲ ਟਰਾਇਲ ਹੈ Punjab Police Constable ਦੇ, ਇਹ ਮੈਂ 2025 ਵਾਲੇ ਬੱਚਿਆਂ ਦੀ ਗੱਲ ਕਰ ਰਿਹਾ, ਜਿਹੜੇ ਬੱਚੇ ਕਿ ਹੁਣ ਐਗਜ਼ਾਮ ਦੇ ਕੇ ਘਰੇ ਬੈਠੇ ਆਪਣਾ। ਮੈਂ ਚਾਹੁੰਦਾ ਉਹ ਬੱਚੇ ਗਰਾਊਂਡ ਦੇ ਵਿੱਚ ਜਾ ਕੇ ਆਪਣੀ ਮਿਹਨਤਾਂ ਸ਼ੁਰੂ ਕਰਨ ਤਾਂ ਕਿ ਬਾਅਦ ਦੇ ਵਿੱਚ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ ਫਿਜ਼ੀਕਲ ਟਰਾਇਲ ਦੇ ਦੌਰਾਨ। ਤੇ ਸਭ ਤੋਂ ਵੱਡੀ ਗੱਲ ਹੁੰਦੀ ਹੈ ਕੁੜੀਆਂ ਨੂੰ ਲੈ ਕੇ। ਕੁੜੀਆਂ ਪਹਿਲਾਂ ਇਸ ਚੀਜ਼ ਨੂੰ ਲੈ ਕੇ, ਕੁੜੀਆਂ ਤੇ ਮੁੰਡੇ ਮੋਸਟਲੀ ਇਹੀ ਚੀਜ਼ ਹੁੰਦੀ ਹੈ। ਮੇਰੇ ਕੋਲ ਲਾਸਟ ਟਾਈਮ ਦੇ ਉੱਤੇ ਬੱਚੇ ਆਉਂਦੇ ਨੇ, ਜਦੋਂ ਰਿਜ਼ਲਟ ਆ ਜਾਂਦਾ ਹੈ, ਫਿਰ ਉਦੋਂ ਹਫ਼ਤੇ 10 ਦਿਨ ਦਾ ਟਾਈਮ ਹੁੰਦਾ ਹੈ ਤੇ ਉਦੋਂ ਫਿਰ ਉਹਨਾਂ ਨੂੰ ਇਹ ਹੁੰਦਾ ਕਿ ਸਰ, ਸਾਡਾ ਪੂਰਾ ਸਾਲ ਖਰਾਬ ਹੋ ਜਾਣਾ ਹੈ, ਸਾਡਾ ਇਹ ਹੋ ਜਾਣਾ ਹੈ, ਸਾਨੂੰ ਇਹ ਹੋ ਜਾਣਾ ਹੈ। ਤੇ ਬਟ ਹੁਣ ਉਹ ਬੱਚੇ ਘਰਾਂ ਦੇ ਵਿੱਚ ਬੈਠੇ ਨੇ, ਚੁੱਪਚਾਪ ਬੈਠੇ ਨੇ, ਸਿਰਫ ਵੇਟ ਕਰ ਰਹੇ ਨੇ ਪੇਪਰਾਂ ਦੀ ਕਿ ਸਾਡੇ ਨੰਬਰ ਵਧੀਆ ਆਉਣਗੇ ਤਾਂ ਅਸੀਂ ਪੇਪਰ ਦੀ ਫਿਜ਼ੀਕਲ ਦੀ ਤਿਆਰੀ ਜਿਹੜੀ ਕਰਾਂਗੇ। ਪਰ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਫਿਜ਼ੀਕਲ ਦਾ ਕੋਈ ਨੁਕਸਾਨ ਹੈ? ਇਹ ਤਾਂ ਉਹੀ ਗੱਲ ਹੋ ਗਈ ਕਿ ਮੈਂ ਭਲਵਾਨ ਬਣਨਾ ਹੈ ਤੇ ਮੈਂ ਇੱਕ ਮਹੀਨੇ ਪਹਿਲਾਂ ਬਦਾਮ ਭਿਉਣੇ ਸ਼ੁਰੂ ਕਰਾਂ ਤਾਂ ਕਿ ਮੈਂ ਕੋਈ ਰੈਸਲਿੰਗ ਲੜ ਪਾਊਂਗਾ ਜਾਂ ਕੁਝ ਹੋਰ ਕਰ ਪਾਊਂਗਾ? ਨਹੀਂ। ਜਿਵੇਂ ਭਲਵਾਨ ਬਣਨ ਦੇ ਲਈ ਇੱਕ ਤਪੱਸਿਆ ਕਰਨੀ ਪੈਂਦੀ, ਤਾਂ ਇੱਦਾਂ ਹੀ ਪੰਜਾਬ ਪੁਲਿਸ ਅਫਸਰ ਬਣਨ ਦੇ ਲਈ, ਪੰਜਾਬ ਪੁਲਿਸ ਕਾਂਸਟੇਬਲ ਦਾ ਕਾਂਸਟੇਬਲ ਤੱਕ ਬਣਨ ਦੇ ਲਈ ਵੀ ਤੁਹਾਨੂੰ ਇੱਕ ਮਿਹਨਤ ਹੈ ਜਿਹੜੀ ਉਹ ਕਰਨੀ ਪੈਂਦੀ ਹੈ। ਮਿਹਨਤ ਮੀਨਸ ਕਿ ਤੁਹਾਨੂੰ ਫਿਜ਼ੀਕਲੀ ਤੇ ਪੇਪਰ ਦੇ ਲਈ ਤੁਹਾਨੂੰ ਦੋਨੋਂ ਸਾਈਡ ਤੋਂ ਫਿੱਟ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਠੀਕ ਹੈ ਦੋਸਤੋ, ਤਾਂ ਮੇਰਾ ਤਾਂ ਇਹ ਵੀਡੀਓ ਪਾਉਣ ਦਾ ਮਕਸਦ ਇਹੀ ਸੀਗਾ ਤਾਂ ਕਿ ਤੁਹਾਨੂੰ ਅਵੇਅਰ ਕੀਤਾ ਜਾਵੇ ਇਸ ਚੀਜ਼ ਬਾਰੇ, ਤਾਂ ਕਿ ਤੁਸੀਂ ਫਿਟਨੈਸ ਨੂੰ ਜਿਹੜਾ ਫਸਟ ਪ੍ਰਾਇਓਰਟੀ ਦਿਓ। ਫਿਟਨੈਸ ਨਾਲ ਤੁਹਾਡਾ ਕੁਝ ਵੀ ਨਹੀਂ ਘਟਣਾ ਹੈਗਾ। ਜੇ ਤੁਸੀਂ ਆਪਣੀ ਬਾਡੀ ਨੂੰ ਫਿਟ ਰੱਖਦੇ ਹੋ ਤਾਂ ਤੁਸੀਂ ਫਿਜ਼ੀਕਲ ਟਰਾਇਲ ਪਾਸ ਹੋ ਜਾਓਗੇ। ਜੇ ਤੁਸੀਂ ਉਹੀ ਕਹਿੰਦੇ ਹੋ ਵੀ ਹਾਂ ਨਹੀਂ, ਮੈਂ ਫਿਜ਼ੀਕਲ ਟਰਾਇਲ ਤੇ ਉਦੋਂ ਹੀ ਧਿਆਨ ਦੇਣਾ ਹੈ ਜਦੋਂ ਮੇਰਾ ਰਿਜ਼ਲਟ ਆ ਗਿਆ, ਤਾਂ ਫਿਰ ਤੁਸੀਂ ਬਹੁਤ ਵੱਡੀ ਇੱਕ ਮਿਸਟੇਕ ਕਰਨ ਜਾ ਰਹੇ ਹੋ।
ਬਾਅਦ ਦੇ ਵਿੱਚ ਉਹ ਕਹਿੰਦੇ ਨੇ ਵੀ ਫਿਰ ਪਛਤਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ ਜਦੋਂ ਚਿੜੀਆ ਖੇਤ ਚੁਗ ਜਾਂਦੀ ਹੈ। ਤਾਂ ਹੁਣ ਉਹ ਟਾਈਮ ਆ, it's time. ਆਪਣੀ ਅਕੈਡਮੀ ਦੇ ਵਿੱਚ ਫਿਜ਼ੀਕਲ ਨੂੰ ਲੈ ਕੇ ਬੈਚ ਜਿਹੜੇ ਸਟਾਰਟ ਹੋ ਚੁੱਕੇ ਨੇ, ਤੁਸੀਂ ਕਿਸੇ ਵੀ ਸਮੇਂ ਆ ਕੇ ਅਕੈਡਮੀ ਵਿਜ਼ਿਟ ਕਰ ਸਕਦੇ ਹੋ। ਤੇ ਆਪਣੇ ਨਾਲ ਹੋਸਟਲ ਦਿਖਾ ਦਿਓ ਜੀ ਬੈਕ ਸਾਈਡ ਤੇ ਤੁਸੀਂ ਸਾਰਾ। ਇਹ ਬॉयਜ਼ ਹੋਸਟਲ ਦੇਖ ਰਹੇ ਹੋ ਤੁਸੀਂ ਸਾਰਾ, ਗਰਲਜ਼ ਹੋਸਟਲ ਇੱਧਰ ਦਿਖਾ ਦਿਓ ਜੀ, ਇਹ ਗਰਲਜ਼ ਹੋਸਟਲ ਦੇਖ ਰਹੇ ਹੋ। ਮੈਸ ਦਿਖਾ ਦਿਓ ਜਿੱਥੇ ਬੱਚੇ ਬੈਠ ਕੇ ਰੋਟੀ ਪਾਣੀ ਖਾ ਰਹੇ ਨੇ। ਠੀਕ ਹੈ ਜੀ, ਬੱਚੇ ਰੋਟੀ ਪਾਣੀ ਖਾ ਰਹੇ ਨੇ। ਤਾਂ ਆਪਣੇ ਕੋਲ ਹਰ ਇੱਕ ਤਰ੍ਹਾਂ ਦੀ ਫੈਸਿਲਿਟੀ ਹੈ। ਜਿਨ੍ਹਾਂ ਬੱਚਿਆਂ ਨੇ ਨਵੀਂ ਭਰਤੀ ਦੇਖਣੀ ਹੈ ਉਹਨਾਂ ਦੇ ਲਈ ਵੀ, ਜਿਨ੍ਹਾਂ ਬੱਚਿਆਂ ਨੇ ਫਿਜ਼ੀਕਲ ਟਰਾਇਲ ਕਰਨਾ ਉਹਨਾਂ ਦੇ ਲਈ ਵੀ ਸਪੈਸ਼ਲ ਬੈਚ ਅਲੱਗ-ਅਲੱਗ ਉਹ ਚੱਲ ਰਹੇ ਨੇ। ਪ੍ਰੋਪਰਲੀ ਤੁਹਾਨੂੰ ਫਾਰਮ ਭਰਨ ਤੋਂ ਲੈ ਕੇ ਵਰਦੀ ਪੈਣ ਤੱਕ ਦਾ ਸਫ਼ਰ ਬੱਚੇ ਮੇਰੇ ਨਾਲ ਤੈਅ ਕਰਦੇ ਨੇ। ਠੀਕ ਹੈ, ਤੇ ਮਿਲਦੇ ਹਾਂ ਦੋਸਤੋ ਨੈਕਸਟ ਵੀਡੀਓ 'ਚ ਨੈਕਸਟ ਜਾਣਕਾਰੀ ਦੇ ਲਈ। ਜੇ ਕੋਈ ਹੋਰ ਜਾਣਕਾਰੀ ਚਾਹੀਦੀ ਹੋਵੇ ਕਿਸੇ ਵੀ ਤਰ੍ਹਾਂ ਦੀ, ਤਾਂ ਮੈਨੂੰ ਨੀਚੇ ਤੇ ਨੰਬਰਾਂ ਤੇ ਜਿਹੜਾ ਕਾਲ ਤੇ WhatsApp ਤੇ ਮੈਸੇਜ ਕਰ ਸਕਦੇ ਹੋ। ਤੇ ਦੂਸਰੀ ਗੱਲ, ਕੋਈ ਇਹ ਨਾ ਪੁੱਛੋ ਆਨਸਰ ਕੀ ਕਦੋਂ ਆਊਗੀ ਕਦੋਂ ਨਹੀਂ। ਆਨਸਰ ਕੀ ਜਲਦੀ ਹੀ ਹਫ਼ਤੇ 10 ਦਿਨ ਦੇ ਵਿੱਚ ਵਿੱਚ ਆ ਜਾਂਦੀ ਹੁੰਦੀ ਆ। ਆਨਸਰ ਕੀ ਨੂੰ ਦੇਖ ਕੇ ਤੁਸੀਂ ਤਿਆਰੀ ਸ਼ੁਰੂ ਕਰਨੀ ਆ ਤਾਂ ਤੁਸੀਂ ਉਹਦੇ ਅਕੋਰਡਿੰਗ ਤੁਸੀਂ ਕਰ ਸਕਦੇ ਹੋ। ਬਟ ਜੇ ਮੇਰੀ ਮੰਨੋ ਤਾਂ ਮੈਂ ਤੁਹਾਨੂੰ ਇਹੀ ਕਹੂੰਗਾ, ਨਾ ਕੋਈ ਆਨਸਰ ਕੀ ਦੀ ਵੇਟ ਕਰੋ, ਨਾ ਹੀ ਕੋਈ ਰਿਜ਼ਲਟ ਦੀ ਵੇਟ ਕਰੋ, ਬਸ ਜਾ ਕੇ ਗਰਾਊਂਡਾਂ ਦੇ ਵਿੱਚ ਆਪਣੇ ਮਿਹਨਤਾਂ ਕਰਨ ਲੱਗ ਜਾਓ। ਜੇ ਤੁਸੀਂ ਬਿਗਨਰ ਹੋ, ਇੰਜਰੀ ਤੋਂ ਬਚਣਾ ਹੈ, ਟਰਾਇਲ ਪਹਿਲੀ ਵਾਰ 'ਚ ਕੱਢਣਾ ਹੈ, ਤਾਂ ਤੁਸੀਂ ਕਿਸੇ ਦੇ ਅੰਡਰ ਰਹਿ ਕੇ ਟ੍ਰੇਨਿੰਗ ਕਰੋ, ਕਿਸੇ ਦੇ ਕੋਚ ਦੇ ਅੰਡਰ ਰਹਿ ਕੇ ਟ੍ਰੇਨਿੰਗ ਕਰੋ। ਠੀਕ ਹੈ ਜੀ, ਬਾਕੀ ਤੁਸੀਂ ਆਪਣੇ ਰਿਜ਼ਲਟ ਬਾਇਓ ਚੈੱਕ ਕਰ ਲਓ, ਸਾਰਾ ਤੁਹਾਨੂੰ ਉੱਥੇ ਮਿਲ ਜਾਏਗਾ।